ਸਤਨਾਮ ਸ਼੍ਰੀ ਵਾਖੁ ਗੁਰੂ ਸਰਬਜੀ ਸੋਰਠ ਮਲਾ ਪੰਜਵਾ ਪਰਮੇਸ਼ਰ ਦਿੱਤਾ ਬਨਾ ਦੁਖ ਰੋਗ ਕਢੇਰਾ ਭਨਾ ਆਨੰਦ ਕਹੇ ਹਰ ਹਰ ਪ੍ਰਭ ਕਿਰਪਾ ਧਾਰੀ ਪਰਮੇਸ਼ਰ ਜੀ ਤਾ ਬਰਮਾ ਦੁੱਖ ਰੋਗ ਘਟੇਰਾ ਭੰਨਾ ਆਨੰਦ ਕਰਹਿ ਨਰ ਨਾਰੀ ਹਰ ਹਰ ਪ੍ਰਭ

ਦਾਨ ਪੁਰਖ ਮਹਿਰਮਾਨਾ ਹਰਨਾਨਕ ਸਾਚ ਮਖਾਨਾ ਟਰਕੀ ਬਾਣੀ ਆਈ ਜਿਨ ਸਗਲੀ ਚਿੰਤਰ ਮਟਾਈ ਦਇਾਨ ਪੁਰਖ ਮਹਿਰਮਾਨਾ ਹਰਿ ਨਾਨਕ ਸਾਚੁ ਵਕਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ